ਟਰੈਕਟਰ ਟਰਾਲੀ ਦੀ ਥਾਂ bolero ਗੱਡੀ ਨਾਲ ਪਾਇਆ ਰੂੜੀ ਵਾਲਾ ਰੇਹ ਖੇਤ ਵਿੱਚ। ਤੁਸੀਂ ਦੇਖ ਰਹੇ ਹੋ Sanjhi Awaaz। ਅਕਸਰ ਹੀ ਤੁਸੀਂ ਕਿਸਾਨਾਂ ਨੂੰ ਟਰੈਕਟਰ ਟਰਾਲੀ ਨਾਲ ਰੂੜੀ ਵਾਲਾ ਰੇਹ ਆਪਣੇ ਖੇਤਾਂ ਵਿੱਚ ਪਾਉਂਦੇ ਤਾਂ ਦੇਖਿਆ ਹੋਵੇਗਾ, ਪਰ ਹੁਣ ਇੱਕ ਕਿਸਾਨ ਨੇ bolero ਗੱਡੀ ਨਾਲ ਪਾਇਆ ਰੂੜੀ ਵਾਲਾ ਰੇਹ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਮਹਿੰਦਰਾ ਦੀ bolero ਗੱਡੀ ਨੂੰ ਰੂੜੀ ਵਾਲੇ ਰੇਹ ਨਾਲ ਭਰਿਆ ਜਾ ਰਿਹਾ ਹੈ। ਦਰਅਸਲ ਇਸ ਕਿਸਾਨ ਦੀ bolero ਗੱਡੀ ਵਿੱਚ ਕੋਈ ਖਰਾਬੀ ਸੀ, ਜਿਸ ਕਰਕੇ ਇਸਨੇ ਚਾਰ ਵਾਰ ਆਪਣੀ ਗੱਡੀ ਏਜੰਸੀ ਵਿੱਚ ਦਿਖਾਈ, ਪਰ ਇਸ ਦੀ ਗੱਡੀ ਠੀਕ ਨਹੀਂ ਹੋਈ ਅਤੇ ਅਖੀਰ ਵਿੱਚ ਕੰਪਨੀ ਵਾਲੇ ਵੀ ਇਸ ਨੂੰ ਲਾਰੇ ਲਾਉਣ ਲੱਗ ਗਏ। ਤਾਂ ਕਿਸਾਨ ਨੇ ਅੱਕ ਕੇ ਇਸ bolero ਗੱਡੀ ਨਾਲ ਰੂੜੀ ਵਾਲਾ ਰੇਹ ਆਪਣੇ ਖੇਤ ਵਿੱਚ ਪਾਇਆ ਅਤੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ, ਜਿਸ ਨੂੰ ਦੇਖ ਕੇ ਲੋਕ ਕਹਿ ਰਹੇ ਨੇ ਕਿ ਇਹ ਕੰਮ ਤਾਂ ਸਿਰਫ ਕਿਸਾਨ ਹੀ ਕਰ ਸਕਦੇ ਨੇ ਅਤੇ ਕੋਈ ਕਹਿ ਰਿਹਾ ਹੈ ਕਿ ਲੱਗਦਾ ਇਸ ਕੋਲ ਜ਼ਿਆਦਾ ਪੈਸੇ ਨੇ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਅੱਕਿਆ ਹੋਇਆ ਇਨਸਾਨ ਕੁਝ ਵੀ ਕਰ ਸਕਦਾ ਏ। ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।